ਛੱਡ ਕੇ ਜਾਵਾਂਗੇ ਜਮ ਪਾਸ। ਅੰਦਰ ਆਵਾਜ਼ ਗਈ ਵਾਹ ਤੇ ਬਾਹਰ ਆਵਾਜ਼ ਆਈ ਗੁਰੂ। ਲੋਕ ਲੱਜਾ ਤੋਂ ਉੱਤੇ ਉੱਠ ਕੇ ਸਾਰੀ ਸੰਗਤ ਨੇ ਪੁਕਾਰਨਾ। ਇਹ ਤੁਹਾਡੇ ਸਵਾਸ ਜਿਹੜੇ ਆਪਾਂ ਪੰਜ ਮਿੰਟ ਨਾਮ ਜਪਾਂਗੇ, ਇਹਨਾਂ ਨੇ ਤਾਂ ਆਪਣੀ ਉੱਥੇ ਸਹਾਇਤਾ ਕਰਨੀ ਹੈ। ਕਿੱਥੇ? ਜਿੱਥੇ ਲੇਖਾ ਮੰਗੀਐ ਤਿੱਥੈ ਖੜੇ ਦਸੰਨ, ਉੱਥੇ ਖੜੇ ਦਿਖਣਗੇ ਇਹ ਸਵਾਸ ਸਾਡੇ। ਹੋਰ ਨਾ ਕਿਸੇ ਭੈਣ ਨੇ, ਨਾ ਕਿਸੇ ਭਰਾ ਨੇ, ਨਾ ਕਿਸੇ ਬਾਬੇ ਨੇ, ਕਿਸੇ ਨੇ ਸਾਡੀ ਮਦਦ ਨਹੀਂ ਕਰਨੀ। ਐਵੇਂ ਨਾ ਕਿਸੇ ਦੇ ਭਰਮਾਂ ਭੁਲੇਖਿਆਂ ਦੇ ਵਿੱਚ ਰਹਿ ਜਿਓ। ਸਿਰਫ ਸਵਾਸ ਸਾਡੀ ਸਿਮਰਨ ਸਾਥ ਦੇਣਗੇ, ਜਿਹੜਿਆਂ ਦੇ ਨਾਲ ਅਸੀਂ ਸਿਮਰਨ ਕਰਾਂਗੇ। ਕਰੋ ਗੁਰਮੁਖ ਪਿਆਰਿਓ ਨੇਤਰ ਬੰਦ ਕਰੋ ਜੀ ਸ਼ੁਰੂ। ਵਾਹਿਗੁਰੂ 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 ਵਾਹਿਗੁਰੂ
ਵਾਹਿਗੁਰੂ ਵਾਹਿਗੁਰੂ ਵਾਹਿਗੁਰੂ।
ਨੇਤਰ ਬੰਦ ਕਰੋ, ਨੇਤਰ ਬੰਦ। ਲੋਕ ਲੱਜਾ ਤੋਂ ਉੱਤੇ ਉੱਠ ਕੇ ਜਪੋ ਸਾਰੀ ਸੰਗਤ।
ਵਾਹਿਗੁਰੂ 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 ਵਾਹਿਗੁਰੂ
ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ।
ਵਾਹਿਗੁਰੂ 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 ਵਾਹਿਗੁਰੂ। ਗੁਰਮੁਖ ਪਿਆਰਿਓ, ਸਹਿਜ ਅੰਤਰਗਤ ਹੋ ਜੋ, ਅੰਤਰਗਤ ਗੁਰਮੁਖ ਪਿਆਰਿਓ। ਹੁਣ ਆਪਾਂ ਨੇ ਗੁਰਮੰਤਰ ਵੀ ਬੰਦ, ਨੇਤਰ ਵੀ ਬੰਦ, ਸਿਰਫ ਅੰਦਰ ਸਵਾਸ ਜਾਂਦਾ ਤੇ ਆਉਂਦਾ ਵੇਖਣਾ ਇੱਕ ਮਿੰਟ ਦੇ ਲਈ। ਸਾਰੀ ਸੰਗਤ ਨੇ ਨੇਤਰਾਂ ਨੂੰ ਬੰਦ, ਆਪਣੇ ਅੰਦਰ ਸਵਾਸ ਜਾਂਦਾ ਤੁਹਾਡੇ। ਇਹ ਸਵਾਸ ਕਿੱਥੋਂ ਤੱਕ ਜਾਂਦਾ? ਨਾਭੀ ਤੱਕ। ਨਾਭੀ ਨਾਲ ਟਕਰਾ ਕੇ ਵਾਪਸ ਆਉਂਦਾ। ਸਿਰਫ ਇੱਕ ਸਕਿੰਟ ਦੇ ਲਈ ਇਹਨੂੰ ਦੇਖੋ ਤੇ ਮਹਿਸੂਸ ਕਰੋ। ਇਹਨੂੰ ਦੇਖਦੇ ਦੇਖਦੇ ਹੀ ਸਾਨੂੰ ਪਰਮ ਪਿਤਾ ਪਰਮਾਤਮਾ ਦੇ ਦਰਸ਼ਨ ਹੋਣੇ ਆ। ਗੁਰਮੁਖ ਪਿਆਰਿਓ, ਸਿਰਫ ਇੱਕ ਦੋ ਮਿੰਟਾਂ ਦੇ ਲਈ ਅੰਤਰ ਧਿਆਨ ਹੋਣ ਦੀ ਕਿਰਪਾਲਤਾ ਕਰੋ ਜੀ। ਵਾਹਿਗੁਰੂ ਵਾਹਿਗੁਰੂ। ਗੁਰਮੁਖ ਪਿਆਰਿਓ, ਥੋੜੇ ਜਿਹੇ ਨੇਤਰ ਖੋਲ ਕੇ ਆਪਣੇ ਹੀ ਨੇੜੇ ਵੇਖਣ ਦੀ ਕਿਰਪਾਲਤਾ ਕਰੋ ਜੀ। ਜਿਉਂ ਹੀ ਅਭਿਆਸੀ, ਅਭਿਆਸ ਕਰਨ ਵਾਲੇ ਗੁਰਮੁਖ ਐਦਾਂ ਨੇਤਰਾਂ ਨੂੰ ਖੋਲਦੇ ਐ, ਉਹਨਾਂ ਦੇ ਦਰਸ਼ਨ ਦੀਦਾਰੇ ਕਰ ਲੈਂਦੇ ਐ ਪਰਮ ਪਿਤਾ ਪਰਮਾਤਮਾ ਦੇ। ਕਿਉਂ? ਕਿਉਂਕਿ ਮਾਲਕ ਸਾਰਿਆਂ ਤੋਂ ਨੇੜੇ ਵਸਦਾ। ਹੁਣ ਸਾਡੇ ਨੇਤਰਾਂ ਦੇ ਵਿੱਚ ਸਿਮਰਨ ਦੀ ਵਾਈਬ੍ਰੇਸ਼ਨ ਹੈ, ਤਾਕਤ ਹੈ। ਉਸ ਤਾਕਤ ਦੇ ਨਾਲ ਅਸੀਂ ਪਰਮ ਪਿਤਾ ਪਰਮਾਤਮਾ ਦੇ ਦਰਸ਼ਨ ਕਰ ਲੈਂਦੇ ਹਾਂ, ਕਰ ਸਕਦੇ ਹਾਂ। ਜਿਨ੍ਹਾਂ ਨੂੰ ਦਰਸ਼ਨ ਨਹੀਂ ਹੋਏ, ਨਵੇਂ ਨੇ, ਉਹਨਾਂ ਦੇ ਨੇਤਰਾਂ ਦੇ ਸਾਹਮਣੇ ਇਸ ਵੇਲੇ ਥੋੜਾ ਜਿਹਾ ਧੁੰਦੂ ਧਾਰਾ ਹੈ, ਥੋੜਾ ਧੁੰਦਲਾਪਣ ਹੈ। ਜਦੋਂ ਅਸੀਂ ਬਾਰ-ਬਾਰ ਅਭਿਆਸ ਕਰਾਂਗੇ, ਇਹ ਧੁੰਦਲਾਪਣ ਤੁਹਾਡਾ ਦੂਰ ਹੋ ਜਾਣਾ ਅਤੇ ਇੱਥੇ ਪਰਮ ਪਿਤਾ ਪਰਮਾਤਮਾ ਦੇ ਸਾਨੂੰ ਦਰਸ਼ਨ ਹੋ ਜਾਣੇ ਆ। ਜਿਹੜਾ ਰੋਜ਼ ਪੜ੍ਹਦੇ ਆ, ਦਰਸ਼ਨ ਦੇਖ ਜੀਵਾਂ ਗੁਰ ਤੇਰਾ, ਪਰ ਪੜ੍ਹੀ ਲਈ ਗੁਰਮੁਖ ਪਿਆਰਿਓ ਅੱਜ ਤੱਕ ਦਰਸ਼ਨ ਨਹੀਂ ਕੀਤੇ।
ਆਪਾਂ ਨੇ ਦਰਸ਼ਨ ਕਰਨੇ ਹੈ, ਜਿੰਨੀ ਦੇਰ ਦਰਸ਼ਨ ਨਹੀਂ ਹੁੰਦੇ, ਪਾਤਸ਼ਾਹ ਆਪਾਂ ਨੂੰ ਕਹਿ ਰਿਹਾ ਹੈ, ਮਨਮੁਖ ਬੋਲੇ ਅੰਧਲੇ। ਕਹਿੰਦੇ ਬੋਲੇ ਵੀ ਨੇ ਮਨਮੁਖ, ਅੰਨੇ ਵੀ ਨੇ ਮਨਮੁਖ। ਗੁਰਮੁਖ ਪਿਆਰਿਓ, ਨੇਤਰਾਂ ਨੂੰ ਖੋਲਦੇ ਜਾਓ, ਖੋਲਦੇ ਜਾਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਅਭਿਆਸ ਆਪਾਂ ਘੱਟੋ ਘੱਟ ਇੱਕ ਘੰਟਾ ਕਰਨਾ ਹੁੰਦਾ ਹੈ। ਉਸ ਤੋਂ ਬਾਅਦ ਪੰਦਰਾਂ ਵੀਹ ਮਿੰਟਾਂ ਦੇ ਲਈ ਅਸੀਂ ਐਦਾਂ ਸਹਿਜ ਦੇ ਵਿੱਚ ਬੈਠਣਾ ਹੈ। ਜਦੋਂ ਤੁਸੀਂ ਐਦਾਂ ਸਹਿਜ ਦੇ ਵਿੱਚ ਬੈਠੋਗੇ, ਪੰਜ ਸੱਤ ਦਿਨਾਂ ਦੇ ਵਿੱਚ ਤੁਸੀਂ ਨੌ ਦਵਾਰਿਆਂ ਤੋਂ ਉੱਤੇ ਉੱਠੇਗਾ ਮਨ ਤੁਹਾਡਾ। ਨੌ ਦਵਾਰੇ ਛੱਡੋਗੇ, ਦਸਵੇਂ ਦਰ ਆਪਾਂ ਪ੍ਰਵੇਸ਼ ਕਰਾਂਗੇ। ਫਿਰ ਪੁੱਛਾਂਗੇ ਗੁਰੂ ਨੂੰ ਕਿ ਗੁਰੂ ਜੀ, ਦਸਵੇਂ ਦਵਾਰ ਦੀ ਨਿਸ਼ਾਨੀ ਕੀ ਹੈ? ਫਿਰ ਪਾਤਸ਼ਾਹ ਗੁਰਬਾਣੀ ਚ ਦੱਸਦੇ ਐ, ਉੱਥੇ ਅਨਹਦ ਸ਼ਬਦ ਵੱਜੈ ਦਿਨ ਰਾਤੀ। ਕਹਿੰਦੇ ਦਿਨ ਰਾਤ ਉੱਥੇ ਅਨਹਦ ਸ਼ਬਦ ਵੱਜਦੇ ਆ। ਹੁਣ ਆਮ ਗੁਰਮੁਖ ਪਿਆਰਿਆਂ ਨੂੰ ਇਹ ਨਹੀਂ ਪਤਾ ਕਿ ਅਨਹਦ ਸ਼ਬਦ ਕੀ ਹੁੰਦੇ ਆ। ਗੁਰਮੁਖ ਪਿਆਰਿਓ, ਬਗੈਰ ਬਾਜੇ ਤੋਂ, ਹਾਰਮੋਨੀਅਮ ਤੋਂ ਹਾਰਮੋਨੀਅਮ ਵੱਜਣਾ, ਬਗੈਰ ਬੰਸਰੀ ਤੋਂ ਬੰਸਰੀ ਵੱਜਣੀ, ਬਗੈਰ ਤਬਲੇ ਤੋਂ ਤਬਲਾ ਵੱਜਣਾ, ਬਗੈਰ ਬੱਦਲਾਂ ਤੋਂ ਬੱਦਲ ਗੱਜਣੇ। ਹੁਣ ਇਸ ਵਕਤ ਇੱਥੇ ਬ੍ਰਹਮ ਵਰਖਾ ਹੋ ਰਹੀ ਹੈ। ਆਨੰਦ ਕੌਣ ਲਏਗਾ? ਰੰਗੀਆਂ ਹੋਈਆਂ ਰੂਹਾਂ ਲੈਂਦੀਆਂ ਨੇ। ਤੁਸੀਂ ਵੀ ਉਸ ਰੰਗ ਦੇ ਵਿੱਚ ਰੰਗੇ ਜਾਓ ਗੁਰਮੁਖ ਪਿਆਰਿਓ। ਜੇ ਕਿਸੇ ਗੁਰਮੁਖ ਪਿਆਰੇ ਨੂੰ ਅੱਜ ਦੀ ਇਹ ਕਥਾ ਵਾਰਤਾ ਚੰਗੀ ਲੱਗੀ ਹੋਵੇ ਤਾਂ ਗੁਰਮੁਖ ਪਿਆਰਿਓ, ਦਾਸ ਸੁਨਾਮ ਦੇ ਕੋਲ, ਸੁਨਾਮ ਦੇ ਤੋਂ Sangrur ਨੂੰ ਗੁਰੂ ਘਰ ਰੋਡ ਜਾਂਦਾ, ਉਸ ਰੋਡ ਦੇ ਉੱਤੇ Gurudwara Rog Niwaran Sahib, uplli Chathe Road Sunam. ਅਤੇ ਸਾਲ ਦੇ ਵਿੱਚ ਤਿੰਨ ਵੱਡੇ ਕੈਂਪ ਲੱਗਦੇ ਆ, ਸੱਤ ਸੱਤ ਅੱਠ ਅੱਠ ਦਿਨਾਂ ਦੇ। ਹਰ ਸੰਗਰਾਂਦ ਨੂੰ ਬਹੁਤ ਵੱਡਾ ਇਕੱਠ ਹੁੰਦਾ ਹੈ, ਹਰ ਸ਼ਨੀਚਰਵਾਰ ਨੂੰ ਸਮਾਗਮ ਹੁੰਦੇ ਹੈ ਅਤੇ ਹਰ ਰੋਜ਼ ਵਾਹਿਗੁਰੂ ਗੁਰਮੰਤਰ ਦਾ ਜਾਪ ਹੁੰਦਾ ਹੈ। ਗੁਰਮੁਖ ਪਿਆਰਿਓ, ਵਾਹਿਗੁਰੂ ਗੁਰਮੰਤਰ ਦਾ ਜਾਪ ਹੁੰਦਾ ਹੈ। ਤੁਸੀਂ ਦਸ ਦਿਨ, ਵੀਹ ਦਿਨ, ਦਸ ਹਫ਼ਤੇ, ਦਸ ਮਹੀਨੇ, ਸਾਲ, ਦੋ ਸਾਲ ਉੱਥੇ ਰਹਿ ਕੇ ਨਾਮ ਜਪ ਕੇ ਆਪਣੇ ਮਨੁੱਖਾ ਜਨਮ ਨੂੰ ਸਫਲ ਕਰ ਸਕਦੇ ਹੋ। ਉੱਥੇ ਕੋਈ ਵੀ ਐਦਾਂ ਦਾ ਗੁਰਮੁਖ ਪਿਆਰਿਓ ਕੋਈ ਫੀਸ ਨਹੀਂ ਹੈ। ਅਤੇ ਜੇ ਤੁਹਾਨੂੰ ਇਹ ਅੱਜ ਦਾ ਪ੍ਰੋਗਰਾਮ ਵਧੀਆ ਲੱਗਿਆ ਹੋਵੇ ਤਾਂ ਤੁਸੀਂ ਸਾਨੂੰ ਕਦੇ ਵੀ ਬੁਲਾ ਸਕਦੇ ਹੋ। ਤੁਹਾਨੂੰ ਸਾਡੀ ਸੰਗਤ ਦਾ ਕੋਈ ਵੀ ਗੁਰਮੁਖ ਕਦੇ ਇਹ ਨਹੀਂ ਬੋਲੇਗਾ ਕਿ ਬਾਬਾ ਜੀ ਦੀ ਇਹ ਫੀਸ ਹੈ।
ਸਿਰਫ ਸਾਡੀ ਫੀਸ ਕੀ ਹੈ? ਸੰਗਤ ਦੀ ਭਾਵਨਾ ਤੇ ਸੰਗਤ ਦਾ ਪਿਆਰ। ਸੰਗਤ ਦੀ ਭਾਵਨਾ ਤੇ ਸੰਗਤ ਦਾ ਪਿਆਰ। ਇੱਥੋਂ ਤੱਕ ਵੀ ਅਸੀਂ ਕਹਿ ਦਿੰਨੇ ਆ, ਗੁਰਮੁਖ ਪਿਆਰਿਓ, ਗੱਲ ਮਾਇਆ ਦੀ ਨਹੀਂ, ਗੱਲ ਤੇ ਮਾਲਕ ਨੂੰ ਮਿਲਣ ਦੀ ਹੈ। ਜੇ ਤੁਸੀਂ ਮਾਲਕ ਨੂੰ ਮਿਲਣਾ ਚਾਹੁੰਦੇ ਹੋ, ਤੁਸੀਂ ਸਮਾਗਮ ਕਰਵਾਉਣਾ ਚਾਹੁੰਦੇ ਹੋ, ਪਰ ਲੇਕਿਨ ਜੇਬ ਇਜਾਜ਼ਤ ਨਹੀਂ ਦਿੰਦੀ, ਤੁਸੀਂ ਸਾਨੂੰ ਕਹਿ ਦਿਓ ਕਿ ਬਾਬਾ ਜੀ ਆ ਜਿਓ, ਨਾਲੇ ਸਮਾਗਮ ਕਰ ਦਿਓ, ਨਾਲੇ ਵੀਹ ਤੀਹ ਹਜ਼ਾਰ ਰੁਪਈਆ ਵੀ ਲੈ ਆਇਓ, ਅਸੀਂ ਉਹ ਵੀ ਲੈ ਆਵਾਂਗੇ। ਗੁਰਮੁਖ ਪਿਆਰੇ, ਗੱਲ ਮਾਇਆ ਦੀ ਨਹੀਂ, ਗੱਲ ਤੇ ਮਾਲਕ ਨੂੰ ਮਿਲਣ ਦੀ ਹੈ। ਸਾਡੀ ਆਪਣੀ ਤੁਹਾਡੀ ਸਾਰਿਆਂ ਦੀ ਡਿਊਟੀ ਲਾਈ ਹੈ ਪਾਤਸ਼ਾਹ ਨੇ। ਕੀ ਆਖਿਆ? ਆਪ ਜਪੋ ਅਵਰਾ ਨਾਮ ਜਪਾਵੋ। ਆਪਾਂ ਸਾਰਿਆਂ ਨੇ ਰਲ ਮਿਲ ਕੇ ਨਾਮ ਜਪਣਾ ਹੈ ਗੁਰਮੁਖ ਪਿਆਰੇ। ਹੁਣ ਵੈਸੇ ਤੇ ਸਾਡੇ ਸਮਾਗਮ ਘੱਟੋ ਘੱਟ ਢਾਈ ਘੰਟਿਆਂ ਤੋਂ ਬਗੈਰ ਆਨੰਦ ਨਹੀਂ ਆਉਂਦਾ। ਜੋ ਕਥਾ ਵਾਰਤਾ ਨੂੰ ਛੇੜਦੇ ਆ, ਉਹ ਕਥਾ ਵਾਰਤਾ ਪੂਰੀ ਨਹੀਂ ਹੁੰਦੀ। ਅਨਹਦ ਸ਼ਬਦ ਕੀ ਹੈ, ਦਸਵਾਂ ਦੁਆਰ ਕੀ ਹੈ, ਉੱਥੇ ਆਪਾਂ ਕਿੱਦਾਂ ਜਾ ਸਕਦੇ ਹਾਂ, ਕੌਣ ਹੈ ਜਿਹੜਾ ਸਾਨੂੰ ਉੱਥੇ ਜਾਣ ਨਹੀਂ ਦਿੰਦਾ, ਉਹ ਵਾਹਿਗੁਰੂ ਨਾਮ ਜਹਾਜ਼ ਕੀ ਹੈ, ਅਸੀਂ ਉਸ ਜਹਾਜ਼ ਤੇ ਕਿਵੇਂ ਚੜ੍ਹਨਾ ਹੈ, ਕਿਉਂ ਨਹੀਂ ਅਸੀਂ ਅੱਜ ਤੱਕ ਉਸ ਜਹਾਜ਼ ਦੇ ਉੱਤੇ ਚੜ੍ਹੇ। ਜਿਹੜਾ ਰੋਜ਼ ਗਾਈ ਤੇ ਜਾਂਦੇ ਹਾਂ, ਵਾਹਿਗੁਰੂ ਨਾਮ ਜਹਾਜ਼ ਹੈ, ਚੜ੍ਹੇ ਸੋ ਉਤਰੇ ਪਾਰ, ਪਰ ਨੀਚੇ ਖੜੇ ਗਾਈ ਜਾਂਦੇ ਹਾਂ, ਕਦੇ ਉਸ ਜਹਾਜ਼ ਤੇ ਚੜ੍ਹੇ ਨਹੀਂ ਹੈਗੇ। ਜੇ ਗੁਰਮੁਖ ਪਿਆਰਿਓ ਆਪਣੇ ਇਸ ਮਨੁੱਖਾ ਜਨਮ ਨੂੰ ਸਫਲ ਕਰਨਾ, ਜੇ ਚਾਹੁੰਦੇ ਹੋ ਕਿ ਅਸੀਂ ਦੁਬਾਰਾ ਇੱਥੋਂ ਜਾਣ ਤੋਂ ਬਾਅਦ ਕੀੜੇ ਮਕੌੜੇ ਪਸ਼ੂ ਪੰਛੀ ਨਾ ਬਣੀਏ, ਇਹ ਚੁਰਾਸੀ ਲੱਖ ਜੂਨਾਂ 'ਚ ਨਾ ਜਾਈਏ, ਤਾਂ ਅਤੀ ਜ਼ਰੂਰੀ ਹੈ ਸਿਮਰੋ ਸਿਮਰ ਸਿਮਰ ਸੁਖ ਪਾਵੋ। ਰੋਜ਼ ਗੁਰਮੁਖ ਪਿਆਰਿਓ ਜੋ ਤੁਸੀਂ ਗੁਰਬਾਣੀ ਪੜ੍ਹਦੇ ਹੋ, ਤੁਸੀਂ ਉਹੀ ਬਚਨ ਪ੍ਰਵਾਨ ਕਰ ਲਓ। ਰੋਜ਼ ਅਰਦਾਸ ਕਰਦੇ ਹੋ, ਉਹੀ ਬਚਨ ਤੁਸੀਂ ਪ੍ਰਵਾਨ ਕਰ ਲਓ। ਉਹਨਾਂ ਬਚਨਾਂ ਤੇ ਤੁਸੀਂ ਪਹਿਰਾ ਦੇ ਦਿਓ। ਦਾਸ ਵਾਅਦੇ ਨਾਲ ਯਕੀਨ ਨਾਲ ਕਹਿ ਸਕਦਾ ਹੈ ਕਿ ਤੁਸੀਂ ਕੁਛ ਵੀ ਪਰਮਾਤਮਾ ਦੇ ਕੋਲੋਂ ਮੰਗ ਲਿਓ, ਤੁਹਾਨੂੰ ਉਹ ਮਿਲ ਜਾਏਗਾ। ਜੋ ਵੀ ਤੁਸੀਂ ਮੰਗੋਗੇ, ਤੁਹਾਡੀ ਕੋਈ ਵੀ ਮੰਗ ਹੈ। ਆਪਣੇ ਨਾਲ ਹਜ਼ਾਰਾਂ ਸੰਗਤਾਂ ਜਿਹੜੀਆਂ ਜੁੜੀਆਂ ਨੇ, ਪਤਾ ਨਹੀਂ ਕਿੰਨੇ ਕੁ ਗੁਰਮੁਖ ਪਿਆਰਿਆਂ ਦੇ ਦੁੱਖਾਂ ਰੋਗਾਂ ਤੋਂ ਛੁਟਕਾਰਾ ਹੋ ਗਿਆ, ਕਿੰਨਿਆਂ ਕੁ ਦੇ ਘਰਾਂ ਦੇ ਵਿੱਚੋਂ ਕਲੇਸ਼ ਨਿਕਲ ਗਿਆ। ਬਸ ਬੇਨਤੀ ਇੱਕੋ ਹੀ ਹੈ ਕਿ ਪਹਿਰਾ ਦੇ ਦਿਓ, ਹਰ ਵੇਲੇ ਹੱਥ ਬੰਨ੍ਹ ਲਿਆ ਕਰੋ ਕਿ ਨਹੀਂ ਗੁਰਮੁਖੋ, ਆਪਾਂ ਕਿਸੇ ਦੀ ਨਿੰਦਿਆ ਨਹੀਂ ਕਰਨੀ, ਆਪਾਂ ਕਿਸੇ ਦੀ ਚੁਗਲੀ ਨਹੀਂ ਕਰਨੀ, ਆਪਾਂ ਕਿਸੇ ਦਾ ਵੈਰ ਵਿਰੋਧ ਨਹੀਂ ਕਰਨਾ। ਇੱਕ ਲਾਸਟ ਬੇਨਤੀ, ਭੈਣਾਂ ਨੂੰ, ਮਾਤਾਵਾਂ ਨੂੰ। ਗੁਰਮੁਖ ਪਿਆਰਿਓ, ਭੈਣਾਂ ਤੇ ਮਾਤਾਵਾਂ ਦਾ ਅਭੰਗ, ਘਰ ਦਾ ਮਾਹੌਲ ਖਰਾਬ ਕੀਤਾ ਹੋਇਆ ਸਾਡੀ ਸਾਰਿਆਂ ਦੀ ਜ਼ਿੰਦਗੀ ਨੂੰ ਬਰਬਾਦ ਕਰ ਦਿੰਦਾ ਹੈ। ਪਹਿਲੀ ਬੇਨਤੀ, ਹਰ ਇੱਕ ਜਿਹੜੀ ਸੱਸ ਹੈ ਉਹ ਆਪਣੀ ਨੂੰਹ ਨੂੰ ਧੀ ਦਾ ਖਿਤਾਬ ਦੇ ਦਿਓ, ਉਸ ਨੂੰ ਧੀ ਦੀ ਥਾਂ ਦੇ ਦਿਓ, ਨਾ ਆਪਣੀ ਨੂੰਹ ਦੇ ਨਾਲ ਲੜਿਆ ਕਰੋ। ਦੂਜਾ, ਨੂੰਹ ਨੂੰ ਬੇਨਤੀ ਹੈ ਕਿ ਤੁਸੀਂ ਆਪਣੀ ਸੱਸ ਨੂੰ ਆਪਣੀ ਮਾਂ ਦਾ ਖਿਤਾਬ ਦੇ ਦਿਓ। ਸੋਚ ਲਿਆ ਕਰੋ ਕਿ ਮੇਰੀ ਵੀ ਮਾਂ ਹੈ, ਮੇਰੀ ਮਾਂ ਦੇ ਕੋਲ ਵੀ ਬਗਾਨੀਆਂ ਨੂੰਹਾਂ ਨੇ, ਜੇ ਮੈਂ ਮੇਰੀ ਸੱਸ ਨੂੰ ਪਿਆਰ ਕਰੂੰਗੀ ਤਾਂ ਕੋਈ ਮੇਰੀ ਮਾਂ ਨੂੰ ਪਿਆਰ ਕਰੇਗਾ। ਹਰ ਇੱਕ ਸੱਸ ਚਾਹੁੰਦੀ ਹੈ ਕਿ ਮੇਰੀ ਧੀ ਆਪਣੇ ਘਰ ਖੁਸ਼ ਹੋਵੇ, ਪਰ ਉਹ ਸੱਸ ਜਿਹੜੀ ਉਹਦੇ ਘਰ ਨੂੰਹ ਹੈ ਉਸ ਨੂੰ ਪਿਆਰ ਨਹੀਂ ਕਰਦੀ, ਉਸ ਨੂੰ ਖੁਸ਼ ਨਹੀਂ ਰੱਖਣਾ ਚਾਹੁੰਦੀ। ਬੇਨਤੀ ਹੈ ਮੇਰੀਆਂ ਮਾਵਾਂ ਤੇ ਭੈਣਾਂ ਨੂੰ, ਜਦੋਂ ਤੁਸੀਂ ਘਰ ਦੇ ਵਿੱਚ ਸੱਸ ਨੂੰ ਮਾਂ ਵਾਲਾ ਖਿਤਾਬ ਦੇਤਾ, ਨੂੰਹ ਨੂੰ ਧੀ ਵਾਲਾ ਖਿਤਾਬ ਦੇਤਾ, ਤੁਹਾਡਾ ਘਰ ਸਵਰਗ ਬਣ ਜਾਏਗਾ। ਜਦੋਂ ਤੁਹਾਡਾ ਘਰ ਸਵਰਗ ਬਣ ਗਿਆ, ਫੇਰ ਨਾਮ ਜਪਣ ਦਾ ਆਨੰਦ ਆਏਗਾ। ਅਸੀਂ ਕੀ ਨਾਮ ਜਪਾਂਗੇ? ਸਾਡੇ ਘਰਾਂ ਦੇ ਵਿੱਚ ਆ ਵੈਰ ਤੇ ਵਿਰੋਧ, ਨਿੰਦਿਆ ਤੇ ਚੁਗਲੀ, ਇਸੇ ਨੇ ਸਾਨੂੰ ਪਿੱਛੇ ਪਾਇਆ ਹੋਇਆ ਹੈ। ਹੁਣ ਇੱਕ ਸਵਾਲ ਭੈਣਾਂ ਦੇ ਅੰਦਰ ਘੁੰਮ ਗਿਆ ਕਿ ਬਾਬਾ ਜੀ ਮੈਂ ਤੇ ਨੂੰਹ ਦੀ ਨਿੰਦਿਆ ਛੱਡ ਦਿਉਂਗੀ, ਪਰ ਮੇਰੀ ਨੂੰਹ ਬਹੁਤ ਕਰਦੀ ਹੈ, ਮੈਂ ਉਹਦਾ ਕੀ ਕਰਾਂ? ਨੂੰਹ ਵੀ ਇਹੀ ਗੱਲ ਕਹਿੰਦੀ ਹੈ, ਬਾਬਾ ਜੀ ਮੇਰੀ ਸੱਸ ਬਹੁਤ ਨਿੰਦਿਆ ਚੁਗਲੀਆਂ ਕਰਦੀ ਹੈ। ਜੇ ਤੁਹਾਡੀ ਸੱਸ ਤੇ ਨੂੰਹ ਨਿੰਦਿਆ ਚੁਗਲੀ ਕਰਦੀ ਹੈ, ਤੁਹਾਡੇ ਚੰਗੇ ਕਰਮ ਨੇ, ਉਹ ਤੁਹਾਡੇ ਪਾਪਾਂ ਨੂੰ ਧੋ ਰਹੀ ਹੈ, ਉਹ ਤੁਹਾਡੇ ਪਾਪਾਂ ਨੂੰ ਧੋ ਰਹੀ ਹੈ, ਧੋ ਲੈਣ ਦਿਓ, ਧੋ ਲੈਣ ਦਿਓ। ਹੋਰ ਕੋਈ ਸਾਬਣ ਨਹੀਂ ਏਦਾਂ ਦੀ ਬਣੀ ਜਿਹੜੀ ਸਾਡੇ ਪਾਪਾਂ ਨੂੰ ਧੋ ਸਕੇ। ਇੱਕ ਨਿੰਦਿਆ ਹੈ ਜਿਹੜੀ ਸਾਡੇ ਪਾਪਾਂ ਨੂੰ ਧੋ ਰਹੀ ਹੈ। ਜੇ ਕੋਈ ਆਪਣੀ ਨਿੰਦਿਆ ਕਰਦਾ ਹੈ ਨਾ, ਖੁਸ਼ ਹੋ ਜਾ ਕਰੋ। ਭਗਤ ਕਬੀਰ ਨੇ ਕਿਹਾ ਸੀ, ਨਿੰਦੋ ਲੋਗੋ ਮੁਝ ਕੋ ਨਿੰਦੋ, ਨਿੰਦਾ ਜਨ ਕੋ ਖਰੀ ਪਿਆਰੀ। ਬਸ ਆ ਇੰਨੀ ਕੁ ਬੇਨਤੀ ਪ੍ਰਵਾਨ ਕਰਿਓ, ਛੋਟੀਆਂ ਛੋਟੀਆਂ ਗੱਲਾਂ ਤੇ ਭਟਕਿਆ ਨਾ ਕਰੋ। ਬਸ ਇਹ ਸੋਚ ਲਿਆ ਕਰੋ ਕਿ ਜੇ ਤੁਹਾਨੂੰ ਕਿਸੇ ਨੇ ਮਾੜਾ ਪਰਿਵਾਰ ਦੇ ਵਿੱਚੋਂ ਕਹਿਤਾ ਨਾ, ਤਾਂ ਮਾਲਕ ਤੇ ਵੇਖਦਾ ਹੈ, ਮਾਲਕ ਤੇ ਭਰੋਸਾ ਰੱਖ ਲਿਆ ਕਰੋ, ਮਾਲਕ ਤੇ ਵਿਸ਼ਵਾਸ ਕਰ ਲਿਆ ਕਰੋ। ਬਸ ਸਾਰਾ ਦਿਨ ਤੁਰੇ ਜਾਂਦੇ ਹੋ ਤੁਸੀਂ, ਇੱਕ ਪੈਰ ਦੇ ਉੱਤੇ ਵਾਹ, ਦੂਜੇ ਤੇ ਗੁਰੂ, ਵਾਹ ਗੁਰੂ। ਭੈਣਾਂ ਪ੍ਰਸ਼ਾਦੇ ਬਣਾਉਂਦੀਆਂ ਨੇ, ਵਾਹ ਗੁਰੂ ਵਾਹ ਗੁਰੂ। ਝਾੜੂ ਫੇਰਦੀਆਂ ਨੇ, ਵਾਹ ਗੁਰੂ।
ਮੱਝਾਂ ਦੀ ਧਾਰ ਕੱਢਦੇ ਹੋ, ਵਾਹਿਗੁਰੂ ਵਾਹਿਗੁਰੂ। ਪੱਠੇ ਵੱਢਦੇ ਹੋ, ਵਾਹਿਗੁਰੂ। ਖਾਦ ਪਾ ਰਹੇ ਹੋ, ਵਾਹਿਗੁਰੂ। ਇਸੇ ਨੂੰ ਸਾਡੇ ਗੁਰੂ ਜੀ ਨੇ ਆਖਿਆ, ਹਾਥ ਪਾਉ ਸੇ ਕਾਮ ਕਰ ਚੀਤ ਨਿਰੰਜਨ ਨਾਲ। ਹੱਥਾਂ ਪੈਰਾਂ ਦੇ ਨਾਲ ਕੰਮ ਕਰੋ ਅਤੇ ਮਾਲਕ ਨੂੰ ਯਾਦ ਕਰੋ। ਜਿਸ ਦਿਨ ਤੁਹਾਡੇ ਹਿਰਦੇ ਦੇ ਉੱਤੇ ਵਾਹਿਗੁਰੂ ਗੁਰਮੰਤਰ ਜਪ ਗਿਆ, ਵਸ ਗਿਆ, ਉਸੇ ਦਿਨ ਤੁਹਾਡੀ ਜੀਵਾ ਤੋਂ ਉਤਲੇ ਪਾਸੇ ਖਾਲੀ ਥਾਂ ਹੈ, ਉਹਨੂੰ ਤਾਲੂ ਕਹਿੰਦੇ ਆ, ਉਹਦੇ ਵਿੱਚੋਂ ਬੂੰਦਾਂ ਡਿੱਗਣਗੀਆਂ ਤੁਹਾਡੀ ਰਸ਼ਨਾ ਦੇ ਉੱਤੇ, ਤੁਹਾਡੀ ਰਸ਼ਨਾ ਦੇ ਉੱਤੇ ਬੂੰਦਾਂ ਡਿੱਗਣਗੀਆਂ, ਉਹਨੂੰ ਕਹਿੰਦੇ ਆ ਅੰਮ੍ਰਿਤ ਧਾਰਾ। ਝਿਮ ਝਿਮ ਵਰਸੈ ਅੰਮ੍ਰਿਤ ਧਾਰਾ, ਮਨ ਪੀਵੈ ਸੁਣ ਸ਼ਬਦ ਵਿਚਾਰਾ। ਇੱਥੇ ਆ ਇੰਨੀ ਕੁ ਸੰਗਤ ਦੇ ਵਿੱਚ ਬੈਠੀਆਂ ਨੇ ਦਸ ਕੁ ਰੂਹਾਂ ਜਿਹੜੀਆਂ ਅੰਦਰੋਂ ਅੰਮ੍ਰਿਤ ਕੱਢ ਕੇ ਪੀਂਦੀਆਂ ਨੇ। ਬੈਠੀਆਂ ਨੇ ਦਸ ਵੀਹ ਰੂਹਾਂ ਜਿਨ੍ਹਾਂ ਦੇ ਅੰਦਰ ਅਨਹਦ ਨਾਦ ਵੱਜਦੇ ਆ, ਅਨਹਦ ਨਾਦ ਵੱਜਦੇ ਆ। ਪੰਜ ਚਾਰ ਕੁ ਗੁਰਮੁਖ ਐਦਾਂ ਦੇ ਵੀ ਬੈਠੇ ਐ ਜਿਹੜੇ ਪ੍ਰਤੱਖ ਪਰਮਾਤਮਾ ਪ੍ਰਕਾਸ਼ ਰੂਪ ਮਾਲਕ ਦੇ ਦਰਸ਼ਨ ਕਰ ਲੈਂਦੇ ਆ। ਇਹ ਨੇਤਰ ਜਿਹੜੇ ਆਪਾਂ ਨੂੰ ਮਿਲੇ ਸੀ ਨਾ, ਇਹ ਸੰਸਾਰ ਨੂੰ ਵੇਖਣ ਵਾਸਤੇ ਨਹੀਂ ਮਿਲੇ ਸੀ, ਪਰਮ ਪਿਤਾ ਪਰਮਾਤਮਾ ਨੂੰ ਵੇਖਣ ਵਾਸਤੇ ਮਿਲੇ ਸੀ। ਇਹ ਨੇਤਰ ਮੇਰਿਓ ਹਰ ਤੁਮ ਮੈਂ ਜੋਤ ਧਰੀ, ਤਾਂਹੀਓ ਤੁਹਾਡੇ ਵਿੱਚ ਜੋਤ ਰੱਖੀ ਹੈ। ਕਾਹਦੇ ਵਾਸਤੇ? ਹਰ ਬਿਨ ਅਵਰ ਨਾ ਦੇਖਿਓ ਕੋਈ, ਬਸ ਹਰੀ ਨੂੰ ਵੇਖਣਾ, ਹੋਰ ਨਾ ਕਿਸੇ ਨੂੰ ਵੇਖਿਓ। ਅਸੀਂ ਹੋਰ ਸਾਰਾ ਕੁਝ ਵੇਖ ਲਿਆ ਪਰ ਹਰੀ ਨਹੀਂ ਵੇਖਿਆ, ਹਰੀ ਨਹੀਂ ਵੇਖਿਆ। ਨਹੀਂ ਗੁਰੂ ਪਿਆਰ ਵਾਲਿਓ, ਕੋਸ਼ਿਸ਼ ਕਰੋ ਜਿਸ ਦਿਨ ਤੁਹਾਡੇ ਕੋਲੇ ਦਸ ਕੁ ਲੱਖ ਸਵਾਸ ਵਾਹਿਗੁਰੂ ਗੁਰਮੰਤਰ ਵਾਲਾ ਜਮਾ ਹੋ ਗਿਆ, ਉਸੇ ਦਿਨ ਤੁਹਾਡੀ ਉੱਚੀ ਅਵਸਥਾ ਬਣ ਜਾਵੇਗੀ। ਤੁਸੀਂ ਨਾਮ ਜਪਦੇ ਜਪਦੇ ਦੇਹ ਤੋਂ ਵਿਦੇਹ ਹੋ ਜਾ ਕਰੋਗੇ। ਤੁਹਾਡੇ ਅੰਦਰ ਅੰਮ੍ਰਿਤ ਦਾ ਖੂਹ ਭਰਿਆ ਪਿਆ, ਅੰਮ੍ਰਿਤ ਦਾ ਖੂਹ ਭਰਿਆ ਪਿਆ। ਰੋਜ਼ ਪੜ੍ਹਦੇ ਹੋ, ਅੰਮ੍ਰਿਤ ਖੂੰਟਾ ਅੰਤਰ ਭਰਿਆ। ਖੂੰਟਾ ਆਖੇ ਖੂਹ ਨੂੰ, ਪਰ ਕਿਵੇਂ ਕੱਢੀਏ? ਸ਼ਬਦ ਕਾਢ ਪੀਐ ਪਨਿਹਾਰੀ। ਅਸੀਂ ਸ਼ਬਦ ਦੇ ਨਾਲ ਕੱਢ ਕੇ ਪੀਣਾ ਸੀ ਗੁਰਮੁਖੋ, ਪਰ ਪੀਤਾ ਨਹੀਂ, ਪੜ੍ਹ ਲਿਆ ਹਜ਼ਾਰਾਂ ਵਾਰੀ। ਕੋਸ਼ਿਸ਼ ਬਸ ਕੱਲਾ ਵਾਹਿਗੁਰੂ ਗੁਰਮੰਤਰ ਨੂੰ ਇੰਨਾ ਜਪੋ, ਇੰਨਾ ਦ੍ਰਿੜ ਕਰੋ, ਸਾਡੇ ਮੁਖ ਦੇ ਵਿੱਚੋਂ ਸਹਿ ਸੁਭਾਅ ਅੰਦਰ ਸਾਹ ਗਿਆ, ਆ ਗਿਆ ਵਾਹ, ਬਾਹਰ ਸਵਾਸ ਆਇਆ, ਨਿਕਲ ਗਿਆ ਗੁਰੂ। ਉਸ ਦਿਨ ਸਾਨੂੰ ਘਰ ਦੇ ਮਿੱਤਰ ਦੋਸਤ ਕਹਿਣਗੇ ਝੱਲਾ, ਪਰ ਜਦੋਂ ਉਹਨਾਂ ਨੇ ਝੱਲਾ ਕਹਿਤਾ ਨਾ, ਉਹ ਗੁਰੂ ਦੇ ਚਰਨਾਂ ਦੇ ਵਿੱਚ ਤੁਹਾਡੀ ਹਾਜ਼ਰੀ ਲੱਗ ਗਈ, ਤੁਹਾਨੂੰ ਮਾਲਕ ਨੇ ਮਨਜ਼ੂਰ ਕਰ ਲਿਆ, ਐਕਸੈਪਟ ਕਰ ਲਿਆ ਕਿ ਆਓ ਝੱਲਿਆ ਪੁੱਤਰ। ਇਸੇ ਕਰਕੇ ਪਾਤਸ਼ਾਹ ਕਹਿੰਦੇ ਛਾੜ ਸਗਲ ਸਿਆਣਪਾਂ, ਪੁੱਤ ਸਿਆਣਪਾਂ ਨੂੰ ਛੱਡ ਦੇ, ਮੇਰੇ ਕੋਲੇ ਝੱਲਾ ਬਣ ਕੇ ਆ ਜਾ। ਗੁਰਮੁਖ ਪਿਆਰਿਓ, ਐਨੀ ਕੁ ਹਾਜ਼ਰੀ ਨੂੰ ਪ੍ਰਵਾਨ ਕਰਿਓ। ਵਿਚਾਰ ਕਰਦੇ ਹਾਂ, ਇੱਕ ਨਹੀਂ ਬਹੁਤ ਪ੍ਰਕਾਰ ਦੀਆਂ ਗਲਤੀਆਂ ਹੋਈਆਂ। ਬਹੁਤ ਬਹੁਤ ਧੰਨਵਾਦ ਹੈ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ, ਜਿਨ੍ਹਾਂ ਦੀ ਗੋਦ ਦੇ ਵਿੱਚ ਬਹਿ ਕੇ ਉਸ ਪਰਮ ਪਿਤਾ ਪਰਮਾਤਮਾ ਦੀ ਵਡਿਆਈ ਕਰਨ ਦਾ ਸੁਭਾਗਾ ਸਮਾਂ ਮਿਲਿਆ। ਅਤੇ ਆਹ ਜਿਹੜਾ ਗੁਰਸਿੱਖ ਪਰਿਵਾਰ ਹੈ, ਇਹ ਦਸ ਦੇ ਨਾਲ ਦੋ ਕੁ ਸਾਲਾਂ ਤੋਂ ਜੁੜਿਆ ਹੋਇਆ ਹੈ। ਇਹਨਾਂ ਦੇ ਅੰਦਰ ਵੀ ਉਹ ਅਨਹਦ ਨਾਦ ਵੱਜ ਰਹੇ ਆ। ਇਹ ਵੀ ਜਿਹੜਾ ਚਾਰ ਪ੍ਰਕਾਰ ਦਾ ਤੁਹਾਡੇ ਅੰਦਰ ਰਸ ਹੈ ਨਾ, ਹਰ ਰਸ, ਨਾਮ ਰਸ, ਅੰਮ੍ਰਿਤ ਰਸ, ਬ੍ਰਹਮ ਰਸ, ਉਹਨਾਂ ਦੇ ਵਿੱਚੋਂ ਜਦੋਂ ਆਪਾਂ ਭਗਤੀ ਦੇ ਮਾਰਗ ਤੇ ਚੱਲਦੇ ਹਾਂ, ਜਿਹੜਾ ਪਹਿਲਾ ਸਾਡਾ ਸਟੈਪ ਹੁੰਦਾ ਭਗਤੀ ਦੀ ਮਾਰਗ ਦਾ, ਉਦੋਂ ਪਰਮ ਪਿਤਾ ਪਰਮਾਤਮਾ ਖੁਸ਼ ਹੋ ਕੇ ਆਪਾਂ ਨੂੰ ਜਿਹੜੀ ਪਹਿਲੀ ਦਾਤ ਦਿੰਦੇ ਆ ਨਾ, ਉਹ ਹੁੰਦਾ ਹਰ ਰਸ। ਉਸ ਹਰ ਰਸ ਨੂੰ ਪਾਉਣ ਵਾਸਤੇ ਸਾਨੂੰ ਰੋਜ਼ ਰਹਿਰਾਸ ਸਾਹਿਬ ਦੇ ਵਿੱਚ ਪਾਤਸ਼ਾਹ ਅਗਾਹ ਕਰਦੇ ਐ, ਦੱਸ ਦਿੰਦੇ ਐ ਕਿ ਪੁੱਤ ਜੇ ਤੈਨੂੰ ਹਰ ਰਸ ਨਹੀਂ ਮਿਲਿਆ ਨਾ, ਤੂੰ ਭਾਗਾਂ ਤੋਂ ਹੀਣਾ ਐ। ਜੇ ਤੈਨੂੰ ਹਰ ਰਸ ਅਜੇ ਪ੍ਰਾਪਤ ਨਹੀਂ ਹੋਇਆ, ਨਾਮ ਤੇਰੇ ਅੰਦਰ ਪ੍ਰਾਪਤ ਨਹੀਂ ਹੋਇਆ, ਪੁੱਤ ਤੂੰ ਭਾਗਾਂ ਤੋਂ ਹੀਣਾ ਹੈ, ਤੂੰ ਜਮਾਂ ਦੇ ਕੋਲ ਜਾਵੇਂਗਾ। ਰੋਜ਼ ਕਹਿੰਦੇ ਆਪਾਂ ਨੂੰ, ਪਰ ਅਫਸੋਸ ਕੋਈ ਵੀ ਗੁਰਮੁਖ ਪਿਆਰੇ ਨੇ ਕਦੇ ਨਹੀਂ ਪੁੱਛਿਆ ਗੁਰੂ ਨੂੰ ਕਿ ਗੁਰੂ ਜੀ ਕਿਉਂ ਆ, ਅਸੀਂ ਤੇਰੇ ਬੱਚੇ ਆ, ਅਸੀਂ ਦੂਰੋਂ ਚੱਲ ਕੇ ਆਏ ਆ। ਉਹ ਮੇਰੇ ਪਿਤਾ ਆਪਣੇ ਚਰਨਾਂ ਦੇ ਨਾਲ ਲਾ ਲੈ, ਝਿਮ ਝਿਮ ਵਰਸੈ ਅੰਮ੍ਰਿਤ ਧਾਰਾ। ਮੇਰੇ ਪਾਤਸ਼ਾਹ ਇੰਨਾ ਵਰਸ ਰਿਹਾ ਅੰਮ੍ਰਿਤ ਇੱਥੇ, ਤੂੰ ਮੈਨੂੰ ਵੀ ਦੇ ਦੇ ਪੀਣ ਨੂੰ, ਮੈਨੂੰ ਵੀ ਦੇ ਦੇ ਮੇਰੇ ਮਾਲਕਾ। ਜਦੋਂ ਪੁੱਛਾਂਗੇ, ਜਦੋਂ ਨਿਮਾਣੇ ਨਿਤਾਣੇ ਹੋ ਕੇ ਗੁਰੂ ਦੇ ਪੈਰੀਂ ਪੈਵਾਂਗੇ ਨਾ ਗੁਰਮੁਖ ਪਿਆਰਿਓ, ਪਾਤਸ਼ਾਹ ਨੇ ਗੋਦ ਦੇ ਵਿੱਚ ਲੈ ਲੈਣਾ, ਸੱਚ ਜਾਣੇ ਗੋਦ ਦੇ ਵਿੱਚ ਲੈ ਲੈਣਾ। ਫਿਰ ਤੁਹਾਡੇ ਅੰਦਰ ਉਹ ਜੀਵਾ ਜਿੱਥੇ ਆਪਣੇ ਅੰਦਰ ਤਾਲੂ ਹੈ, ਉਹਦੇ ਵਿੱਚੋਂ ਬੂੰਦਾਂ ਡਿੱਗਣਗੀਆਂ, ਬਾਰਿਸ਼ ਹੋ ਜਾਏਗੀ ਉੱਥੋਂ, ਪੀ ਲਿਓ ਜਿੰਨਾ ਪੀਆ ਜਾਂਦਾ। ਫਿਰ ਬਾਹਰ ਆ ਖਾਲੀ ਖਲਾ ਦੇ ਵਿੱਚ ਇੱਥੇ ਬ੍ਰਹਮ ਵਰਖਾ ਹੋ ਰਹੀ ਹੈ, ਅੰਮ੍ਰਿਤ ਵਰਖਾ ਹੋ ਰਹੀ ਹੈ ਗੁਰਮੁਖ ਪਿਆਰਿਓ।
ਜਦੋਂ ਤੁਹਾਡਾ ਅੰਦਰ ਸਵਾਸ ਲੈਂਦੇ ਹੋ ਨਾ, ਤਿੰਨ ਐਟਮ, ਤਿੰਨ ਪਦਾਰਥ ਤੁਹਾਡੇ ਅੰਦਰ ਇੱਕ ਸਵਾਸ ਦੇ ਨਾਲ ਜਾਂਦੇ, ਹਰ ਇੱਕ ਸਵਾਸ ਦੇ ਨਾਲ। ਪੌਣ ਜਾਂਦੀ ਹੈ, ਜਿਹੜਾ ਸਾਡਾ ਦੂਜੇ ਨੰਬਰ ਦਾ ਗੁਰੂ ਹੈ। ਗੁਰੂ ਗ੍ਰੰਥ ਸਾਹਿਬ ਨੇ ਸਾਡੀ ਅਗਲੀ ਬਾਂਹ ਕਿਹਨੂੰ ਫੜਾਈ ਹੈ? ਪਵਨ ਗੁਰੂ ਨੂੰ। ਸਾਡੇ ਅੰਦਰ ਪ੍ਰਵੇਸ਼ ਹੁੰਦਾ ਹੈ, ਉਹਦੇ ਨਾਲ ਅੰਮ੍ਰਿਤ ਜਲ ਸਾਡੇ ਅੰਦਰ ਜਾਂਦਾ ਹੈ, ਅਗਨੀ ਸਾਡੇ ਅੰਦਰ ਜਾਂਦੀ ਹੈ। ਸਾਡੇ ਇੱਥੇ ਅੰਦਰ ਨਾ ਜੀਵਾ ਦੇ ਕੋਲ ਇੱਕ ਯੰਤਰ ਲੱਗੇ ਹੈ, ਜਿਸ ਯੰਤਰ ਦੇ ਨਾਲ ਟਕਰਾ ਕੇ ਤਿੰਨੇ ਚੀਜ਼ਾਂ ਵੱਖ-ਵੱਖ ਹੋ ਜਾਂਦੀਆਂ ਨੇ। ਜਿਹੜਾ ਪਾਣੀ ਹੈ, ਅੰਮ੍ਰਿਤ ਹੈ, ਉਹ ਖੱਬੇ ਪਾਸੇ ਚਲਾ ਜਾਂਦਾ ਹੈ। ਜਿਹੜੀ ਅਗਨੀ ਹੈ ਉਹ ਸੱਜੇ ਪਾਸੇ ਚਲੀ ਜਾਂਦੀ ਹੈ। ਜਿਹੜੀ ਪੌਣ ਹੈ ਉਹ ਸੁਖਮਣਾ ਤੇ ਈੜਾ ਪਿੰਗਲਾ ਸੁਖਮਣਾ ਨਦੀਆਂ ਦੇ ਵਿੱਚ ਦੀ ਉਹ ਨੀਚੇ ਨਾਭੀ ਤੱਕ ਚਲੀ ਜਾਂਦੀ ਹੈ। ਜਦੋਂ ਤੁਸੀਂ ਇਸ ਭਗਤੀ ਤੇ ਮਾਰਗ ਤੇ ਚੱਲੋਗੇ, ਮਾਲਕ ਨੇ ਕਿਰਪਾ ਕਰ ਦੇਣੀ ਹੈ। ਸਾਡੇ ਘਰਾਂ ਦੇ ਵਿੱਚ ਵੀ ਤੰਦਰੁਸਤੀਆਂ ਆਉਣਗੀਆਂ ਤੇ ਅਸੀਂ ਮਾਲਕ ਨੂੰ ਮਿਲ ਵੀ ਲਵਾਂਗੇ। ਇਹ ਗੁਰਸਿੱਖ ਪਰਿਵਾਰ, ਇਹ ਗੁਰਮੁਖ ਪਰਿਵਾਰ, ਬਹੁਤ ਬਹੁਤ ਧੰਨਵਾਦ, ਜਿਨ੍ਹਾਂ ਦੀ ਬਦੌਲਤ ਦਾਸ ਨੇ ਤੁਹਾਡਾ ਰੱਬ ਵਰਗੀਆਂ ਰੂਹਾਂ ਦੇ ਦਰਸ਼ਨ ਕੀਤੇ, ਗੁਰੂ ਪਿਆਰਿਆਂ ਦੇ ਦਰਸ਼ਨ ਕੀਤੇ, ਜੋ ਗੁਰੂ ਘਰ ਦੇ ਵਜ਼ੀਰ, ਗੁਰੂ ਘਰ ਦੇ ਪਾਠੀ ਸਿੰਘ, ਜਿਨ੍ਹਾਂ ਨੇ ਅਖੰਡ ਪਾਠ ਸਾਹਿਬ ਦੀ ਭੋਗ ਪਾਇਆ, ਉਹਨਾਂ ਦੇ ਦਰਸ਼ਨ ਕੀਤੇ। ਇਸ ਕਰਕੇ ਬਹੁਤ ਬਹੁਤ ਧੰਨਵਾਦ ਪਰਿਵਾਰ ਦਾ। ਮਾਲਕ ਇਸ ਬੱਚੇ ਨੂੰ ਲੰਮੀ ਆਰਜ਼ੂ ਬਖਸ਼ੇ, ਮਾਤਾ ਪਿਤਾ ਦਾ ਆਗਿਆਕਾਰੀ। ਜੇ ਤੁਸੀਂ ਬੱਚਿਆਂ ਨੂੰ ਵੱਧ ਤੋਂ ਵੱਧ ਕੁਛ ਕਮਾ ਕੇ ਦੇਣਾ ਚਾਹੁੰਦੇ ਹੋ ਤਾਂ ਨਾਮ ਦੇ ਨਾਲ ਜੋੜ ਜੋ ਬਸ। ਉਹਨੂੰ ਦੱਸ ਦੋ, ਪੁੱਤ ਤੇਰੇ ਅੰਦਰ ਅੰਮ੍ਰਿਤ ਹੈ, ਕੱਢ ਕੇ ਪੀ ਲੈ। ਉਹਨੂੰ ਦੱਸ ਦੇ, ਪੁੱਤ ਮਾਲਕ ਤੇਰੇ ਅੰਦਰ ਬੈਠਾ ਹੈ, ਦੂਰ ਨਹੀਂ, ਉਹਨੂੰ ਅੰਦਰੋਂ ਤਲਾਸ਼ ਕਰਿਆ ਕਰ। ਆਪਾਂ ਦਸ ਦਿਸ਼ਾ ਦੇ ਵਿੱਚ ਤੇ ਭੱਜੇ ਫਿਰਦੇ ਰਹਿੰਦੇ ਆ, ਪਰ ਗਿਆਰ੍ਹਵੀਂ ਦਿਸ਼ਾ ਸਾਡੇ ਅੰਦਰ ਹੈ। ਕਦੇ ਅੰਦਰ ਨਹੀਂ ਉਤਰੇ, ਕਦੇ ਗਿਆਰ੍ਹਵੀਂ ਦਿਸ਼ਾ ਦੇ ਵਿੱਚ ਵੀ ਉਤਰ ਜਾ ਕਰੋ। ਇਹ ਦੇ ਦਿਓ ਬੱਚਿਆਂ ਨੂੰ ਆਪਾਂ ਵੱਧ ਤੋਂ ਵੱਧ ਗਿਆਨ। ਗੁਰਮੁਖ ਪਿਆਰਿਓ, ਬਹੁਤ ਬਹੁਤ ਧੰਨਵਾਦ ਪਰਿਵਾਰ ਦਾ। ਮਾਲਕ ਉਸ ਪਰਿਵਾਰ ਨੂੰ ਚੜ੍ਹਦੀ ਕਲਾ ਦੇ ਵਿੱਚ ਰੱਖੇ ਤੇ ਬੱਚੇ ਦੀ ਉਮਰ ਲੰਮੀ ਕਰੇ, ਪਰਿਵਾਰ ਦੇ ਵਿੱਚ ਖੁਸ਼ੀਆਂ ਬਖਸ਼ਿਸ਼ ਕਰੇ। ਬਹੁਤ ਬਹੁਤ ਧੰਨਵਾਦ ਤੁਹਾਡਾ ਸਾਰੀ ਸੰਗਤ ਦਾ, ਜਿਨ੍ਹਾਂ ਨੇ ਬੜੇ ਪਿਆਰ ਦੇ ਨਾਲ ਬੈਠ ਕੇ ਆਨੰਦ ਮਾਣਿਆ। ਇਹ ਗੁਰਮੁਖ ਪਿਆਰਿਓ, ਮਾਲਕ ਨੇ ਇੱਕ ਦਾਤ ਬਖਸ਼ੀ ਹੋਈ ਹੈ ਦਾਸ ਨੂੰ। ਜਿੱਥੇ ਵੀ ਦਾਸ ਜਾ ਕੇ ਕਿਤੇ ਬਹਿ ਜਾਂਦਾ ਏਦਾਂ ਕੋਈ ਵੀ ਗੁਰਮੁਖ ਪਿਆਰਾ ਨਹੀਂ ਚੁਸਕਦਾ, ਬੜੇ ਪਿਆਰ ਦੇ ਨਾਲ, ਬੜੇ ਆਨੰਦ ਦੇ ਨਾਲ ਆਨੰਦ ਲੈਂਦੇ ਆ।
ਇਹ ਰੱਬ ਵਾਲੀਆਂ ਰੂਹਾਂ ਨੇ ਸਾਰੀਆਂ। ਦਾਸ ਬਲਿਹਾਰੇ ਜਾਂਦਾ ਇਹਨਾਂ ਰੂਹਾਂ ਤੋਂ, ਮਾਲਕ ਦੇ ਅੱਗੇ ਵੀ ਜੋਦੜੀਆਂ ਕਰਦਾ, ਮੇਰੇ ਮਾਲਕਾ ਇਹ ਰੂਹਾਂ ਦੀਆਂ ਕਦਮਾਂ ਸਫਲੇ ਕਰਿਓ, ਜਿਹੜੇ ਕਦਮਾਂ ਦੇ ਨਾਲ ਚੱਲ ਕੇ ਆਏ ਐ। ਸਾਰਿਆਂ ਨੇ ਤਿਲ ਫੁੱਲ ਭੇਟਾ ਕੀਤਾ, ਪ੍ਰਵਾਨ ਕਰਿਓ ਮੇਰੇ ਮਾਲਕਾ। ਸਾਰਿਆਂ ਦੇ ਸਿਰ ਤੇ ਮੇਹਰਾਂ ਭਰਿਆ ਹੱਥ ਰੱਖੋ। ਗੁਰਮੁਖ ਪਿਆਰਿਓ, ਦਿਓ ਇਜਾਜ਼ਤ, ਕੋਈ ਗਲਤੀ ਹੋ ਗਈ ਹੋਵੇ ਗੁਰੂ ਤੇ ਸੰਗਤ ਬਖਸ਼ਣ ਯੋਗ ਹੈ, ਬਖਸ਼ ਲੈਣਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬੋਲੇ।